ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਸੋਹਰ ਸਿੰਘ। ਇਸ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ, ਨੇੜੇ ਰਹਿ ਜਾਂਦਾ ਹੈ ਭਿੱਖੀਵਿੰਡ। ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਬਹੁਤੇ ਲੋਕ ਜਾਣਦੇ ਹੀ ਆ, ਮਾਝੇ ਏਰੀਏ ਦਾ ਪਿੰਡ ਆ ਸੋਹਰ ਸਿੰਘ, ਤੇ ਬਾਰਡਰ ਦੇ ਵੀ ਬਿਲਕੁਲ ਲਾਗੇ ਪੈ ਜਾਂਦਾ, ਤਕਰੀਬਨ ਕੋਈ ਦਸ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਬਾਰਡਰ ਆ। ਤੇ ਬਾਰਡਰ ਏਰੀਏ ਦੀ ਗੱਲ ਕਰੀਏ ਤੇ ਤਕਰੀਬਨ ਨੀਲੀ ਰਾਵੀ ਦੀ ਮੱਝ ਜਾਂ ਝੋਟੀਆਂ ਵੇਖਣ ਨੂੰ ਮਿਲਦੀਆਂ ਹਰ ਇੱਕ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਨਗ ਆਪਾਂ ਦਿਖਾਉਣੇ ਆ, ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ। ਤੇ ਸਭ ਤੋਂ ਪਹਿਲਾਂ ਤੇ ਡਿਟੇਲ ਲੈਂਦੇ ਆ ਆਪਾਂ। ਜਿਵੇਂ ਪਹਿਲੇ ਨੰਬਰ ਤੇ ਝੋਟੀ ਤੁਸੀਂ ਵੇਖ ਸਕਦੇ ਜੇ, ਪਹਿਲਾ ਸੂਆ ਸੂਈ ਆ ਤੇ ਬਹੁਤ ਸੋਹਣੇ ਢਾਂਚੇ ਦੀ ਆ। ਇਹਦੀ ਫੇਸ ਦੀ ਗੱਲ ਕਰੀਏ ਤਾਂ ਬਿਊਟੀ ਤੁਸੀਂ ਇੱਥੋਂ ਵੇਖ ਸਕਦੇ ਜੇ, ਬਿਲਕੁਲ ਛੋਟਾ ਸਿੰਗ, ਅੱਖਾਂ ਬਿੱਲੀਆਂ, ਤੇ ਮਗਰ ਬੱਚਾ ਇਹਦੇ ਜਿਹੜਾ ਉਹ ਮੇਲ ਕਾਫ ਆ ਗਿਆ ਵਾ। ਬਿਲਕੁਲ ਤਾਜ਼ੀ ਸੂਈ ਆ ਜੇ, ਤਕਰੀਬਨ ਮੰਨ ਲਓ ਕੋਈ ਹਫ਼ਤੇ ਕੁ ਦੀ ਸੂਈ ਆ, ਤੇ ਇਸ ਟਾਈਮ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਜਿਹੜਾ ਉਹ ਵੀਰ ਹੁਣੀ ਕਹਿੰਦੇ ਆ ਵੀ ਰੈਡੀ ਆ। ਤੇ ਬਾਕੀ ਆਪਾਂ ਦੂਜੇ ਜਾਨਵਰਾਂ ਦੀ ਵੀ ਡਿਟੇਲ ਲੈਂਦੇ ਆ, ਆਜੋ ਕਰਦੇ ਆ ਮਾਲਕਾਂ ਨਾਲ ਵੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਸਭ?
ਬੜੀ ਕਿਰਪਾ, ਸਭ ਚੜ੍ਹਦੀ ਕਲਾ, ਠੀਕ ਠਾਕ ਜੀ।
ਤੇ ਵਧੀਆ ਕੰਮਕਾਰ ਵਧੀਆ ਚੱਲੀ ਜਾਂਦਾ ਮਾਲ ਡੰਗਰ ਦਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ।
ਅੱਜ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਦਿਖਾਵਾਂਗੇ?
ਨਗ ਤੇ ਦਸ ਮੱਝਾਂ ਤੇ ਤਿਆਰ ਸੂਈਆਂ ਹੀ ਆ, ਹਾਜ਼ਰ ਆ,
ਠੀਕ ਹੈ ਇਸ ਨਾਮ।
ਤੇ ਇੱਕ ਦੋ ਸੂਣ ਵਾਲੀਆਂ।
ਤੇ ਇਹਨਾਂ ਦੇ ਵਿੱਚ ਮੋਹਰਾ ਦੀਆਂ ਕਿੰਨੀਆਂ ਤੇ ਨੀਲੀ ਦੀਆਂ ਕਿੰਨੀਆਂ ਹੋਣਗੀਆਂ?
ਤਕਰੀਬਨ ਦੋ ਮੱਝਾਂ ਸੂਈਆਂ ਸੂਣ ਵਾਲੀਆਂ ਨੀਲੀ ਦੀਆਂ, ਤੇ ਪੰਜ ਮੱਝਾਂ ਹੈਗੀਆਂ ਨੀਲੀ ਰਾਵੀ ਦੀਆਂ ਸੂਈਆਂ।
ਹਾਂਜੀ, ਸੂਈਆਂ, ਠੀਕ ਜੀ। ਤੇ ਜੇ ਆਪਾਂ ਸਾਹਮਣੇ ਝੋਟੀ ਜਿਹੜੀ ਖੜੀ ਆ ਇੱਧਰ ਤੁਹਾਡੇ ਲਾਗੇ ਜਿਹੜੀ, ਇਹਦੇ ਬਾਰੇ ਡਿਟੇਲ ਜੇ ਦੀ ਥੋੜੀ ਜਾਣ।
ਇਹ ਪਹਿਲਾਂ ਲਿਆਈ ਯਾਰਾਂ ਨੂੰ ਬੱਚਾ ਯਾਰ, ਇਹ ਸਵੇਰੇ ਸੂਈ ਆ, ਜਿਹਨੇ ਕਿਲੋ ਖੰਡ ਹੀ ਕਿਤੇ ਬੌਲਾ ਕੱਢਿਆ ਹੋਊਗਾ, ਐਵੇਂ ਆਖੀ ਇਹ ਪੰਜ ਕਿਲੋ ਚੋਲੀ ਹੁਣ।
ਹਾਂ, ਠੀਕ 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 ਆ।
ਟੇਢੇ ਚੀਰ ਵਾਲਾ ਨੇ ਬੱਚਾ ਦਿੱਤਾ ਜੋ, ਬੱਚਾ ਕੱਟੀ ਜੋ, ਤੇ ਸੀਲ ਸਲਾ ਗਿਆ ਤੇ ਰੂੰ ਵਰਗੀ ਪੋਲੀ ਆ।
ਕੀ ਬੱਚਾ? ਕੱਟੀ ਆ ਗਈ ਮਗਰ। ਠੀਕ ਜੀ,
ਮਾੜਾ ਮੋੜ ਤਾਂ ਡੰਗਰ ਕਰਦਾ ਹੀ ਆ, ਹਿਲਦੀ ਨਹੀਂ, ਮਾੜਾ ਜਿਹਾ ਦਬ ਕੇ ਰੱਖੀ ਨਾ ਗੜੀਆਂ, ਰੂੰ ਵਰਗੀ ਪੋਲੀ ਆ। ਵੇਖੋ ਧਾਰਾ ਤੈਨੂੰ ਮਰਾ ਕੇ ਵਿਖਾਉਂਦੇ ਆ।
ਠੀਕ ਜੀ।
ਵੇਖੋ ਆ, ਅਜੇ ਬੌਲਾ ਹੀ ਆ,
ਇੱਥੋਂ ਤੁਸੀਂ ਇਹਦੀਆਂ ਧਾਰਾਂ ਦੇਖ ਸਕਦੇ ਜੇ। ਪਹਿਲਾ ਸੂਆ ਝੋਟੀ ਸੂਈ ਆ, ਬਹੁਤ ਸੋਹਣੇ ਢਾਂਚੇ ਦੀ ਆ ਤੇ ਇਹਦੀ ਅਡਰ ਕੁਆਲਿਟੀ ਵੀ ਬੜੀ ਸੋਹਣੀ ਆ, ਬਿਲਕੁਲ ਫਿਟਿੰਗ ਵਾਲਾ ਹਵਾਨਾ ਹੈ। ਤੇ ਥੋੜਾ ਤੁਹਾਨੂੰ ਪਤਾ ਪਹਿਲਾਂ ਜਾਨਵਰ ਔਲ ਤੇ ਕਰਦਾ ਹੁੰਦਾ ਵਾ, ਤੇ ਬਾਕੀ ਬੱਚੇ ਬੁੱਚੇ ਦਾ ਪੂਰਾ ਕਰਦੀ ਆ ਝੋਟੀ।
ਅਜੇ ਸਵੇਰੇ ਸੂਈ, ਸਵੇਰੇ ਸੂਈ ਅਜੇ ਬੱਚਾ।
ਟੇਢੇ ਕੱਟ ਦੇ ਵਿੱਚ ਬੱਚਾ ਏ, ਸੋਹਣੀ ਕੱਟੀ ਆਈ ਆ ਬਹੁਤ, ਜੇ ਕਹਿ ਲਈਏ ਤੇ।
ਤੋੜ ਕੇ ਵਿਖਾਈਏ, ਵੇਖਣੀ ਤੋੜ ਕੇ ਆ ਫੜੀ ਮਾੜੀ ਜੀ, ਖਾਈ ਖੋਲੀ
ਹਾਂਜੀ, ਤੋੜ ਕੇ ਇੱਕ ਵਾਰੀ ਦਿਖਾ ਦਿੰਨੇ ਆਪਾਂ। ਕੱਟ ਇਹਦੇ ਫੇਸ ਤੇ ਵੇਖ ਸਕਦੇ ਜੇ, ਬਿਲਕੁਲ ਬਰੀਕ ਜਿਹਾ ਕੱਟ ਤੇ ਬਿੱਲੀ ਮਣਕਣੀ ਅੱਖ।
ਨਾੜੂ ਤੋਂ ਪਤਾ ਲੱਗਦਾ ਸਵੇਰੇ ਸੂਈ ਹੈ।
ਹਾਂਜੀ, ਬਿਲਕੁਲ ਤਾਜ਼ੀ ਆ ਇਸ ਟਾਈਮ। ਸਾਹਮਣੇ ਨਾੜੂ ਆ, ਤੁਸੀਂ ਵੇਖ ਸਕਦੇ ਤੇ ਮੱਝ ਦੇ ਵੀ ਅਜੇ ਪੁੜੇ ਜਿਹੜੇ ਆ ਉਹ ਢਿੱਲੇ ਹੀ ਆ ਬਿਲਕੁਲ।
ਸੋ ਇਹ ਝੋਟੀ ਜਿਹੜੀ ਪਹਿਲਾ ਸੂਆ ਸੂਈ ਆ, ਇਹ ਵੀ ਫੋਰ ਸੇਲ ਆ। ਸੋ ਜੇ ਤੁਹਾਨੂੰ ਕੋਈ ਵੀ ਜਾਨਵਰ ਵੀਡੀਓ ਦੇ ਵਿੱਚ ਚੰਗਾ ਲੱਗੇ, ਤੁਸੀਂ ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਜੇ। ਇੱਥੋਂ ਤੁਸੀਂ ਇਹਦਾ ਢਾਂਚਾ ਤੇ ਇਹਦੀ ਅਡਰ ਕੁਆਲਿਟੀ ਚੈੱਕ ਕਰ ਸਕਦੇ। ਥਣ ਇਹਨੂੰ ਮੁੱਠੀ ਮੁੱਠੀ ਥਣ ਲੱਗਾ ਵਾ, ਸੋਹਣਾ ਥਣ ਆ। ਤੇ ਬਾਕੀ ਪਹਿਲਣਾ ਤਕਰੀਬਨ ਤੁਹਾਨੂੰ ਪਤਾ ਦੁੱਧੋਂ ਦੀਆਂ ਹੈ, ਜਦੋਂ ਉਦੋਂ। ਸੋ ਇਹ ਪਹਿਲਾ ਸੂਆ ਸੂਈ ਝੋਟੀ। ਭਾਈ, ਇਹਦੀ ਡਿਮਾਂਡ ਕੀ ਰਹੂਗੀ ਲੈਣ ਦੇਣ ਵਾਲੀ?
ਡਿਮਾਂਡ ਕੋਈ
ਕਰ ਦਈਏ ਇਹਦੀ ਲੈਣ ਦੇਣ ਵਾਲੀ
ਇੱਕ ਲੱਖ ਪੰਜੀ ਹਜ਼ਾਰ ਰੁਪਏ।
ਸਵਾ ਲੱਖ ਤੇ ਪੱਚੀ ਹਜ਼ਾਰ ਰੁਪਈਆ ਜਿਹੜਾ ਭਾਜੀ ਕਹਿੰਦੇ ਵੀ ਲੈਣ ਦੇਣ ਜੇ ਵਾਲਾ ਹੀ ਆ। ਤੇ ਬੱਚਾ ਤੁਸੀਂ ਫੇਰ ਜੇ ਬੱਚਾ ਥੱਲੇ ਚੁੰਗੀ ਜਾਂਦਾ, ਕਰਮ ਵਾਲੀ ਇੱਕ ਸ਼ਾਂਤ ਆ,
ਨਵਾਂ ਡੰਗਰ, ਤਾਜ਼ਾ ਡੰਗਰ ਸੋਇਆ, ਮਾੜਾ ਉੱਨੀ ਇੱਕੀ ਤੇ ਕਰਦਾ ਹੀ ਆ।
ਇਹ ਤਾਂ ਗੱਲ ਹੈਗੀ ਜੀ। ਸੋ ਇਹ ਝੋਟੀ ਪਹਿਲਾ ਸੂਆ ਸੂਈ। ਇਸ ਤੋਂ ਅੱਗੇ ਜੇ ਗੱਲ ਕਰੀਏ ਦੋ ਨੰਬਰ, ਇਹ ਕਿੰਨੇ ਕੁ ਦਿਨ ਲੈਂਦੀ ਜੇ ਜੇ?
ਇਹ ਲੈ ਰਿਹਾ ਬੱਚਾ। ਹੁਣ ਕੋਈ ਨੋਟ ਨਹੀਂ ਇਹਦੇ ਦੇਣ ਹੈਗੇ, ਵੱਧ ਘੱਟ ਵੀ ਖੜ ਸਕਦੀ ਹੈ।
ਠੀਕ ਆ, ਪੈਸੇ ਆਈਡੀਆ ਆਪਾਂ ਨੂੰ ਕੋਈ ਦੋ ਚਾਰ ਦੇ?
ਦੋ ਚਾਰ ਦੋ ਚਾਰ ਦਿਨ ਦਊਗੀ।
ਠੀਕ ਠੀਕ ਜੀ। ਇਹਦਾ ਕੀ ਰਿਕਾਰਡ ਰਿਹਾ ਜੇ ਦੁੱਧ ਦਾ ਪਿਛਲੇ ਸੂਇਆਂ ਦਾ?
ਇਹ ਉਦਾਂ ਤਾਂ ਦੂਜੇ ਕਹਿ ਕੇ ਵੇਚ ਸਕਦੇ ਆ, ਪਰ ਤੀਜੇ ਸੂਣਾ ਇਹਨੇ।
ਅੱਛਾ, ਤੀਜੇ ਸੂਣਾ ਇਹਨੇ।
ਹਾਂ, ਦੂਜੇ ਕਹਿ ਕੇ ਵੀ ਵੇਚ ਸਕਦੇ ਆ।
ਠੀਕ ਠੀਕ ਹੈ, ਹਾਂਜੀ ਬਿਲਕੁਲ।
ਇਹਨੇ ਪਹਿਲੇ ਨੇ ਦੁੱਧ ਦਿੱਤਾ ਨੇ ਚੌਦਾਂ ਕਿਲੋ, ਦੂਜੇ ਸੂਏ ਨੇ ਦਿੱਤਾ ਅਠਾਰਾਂ ਕਿਲੋ।
ਹਾਂਜੀ, ਅਠਾਰਾਂ ਕਿਲੋ ਦੁੱਧ ਦਿੱਤਾ।
ਐਰ ਕੀ ਵੇਖੋ ਹੁਣ ਕੀ ਕਰਦੀ, ਅਠਾਰਾਂ ਤੇ ਦਊਗੀ ਨਾ ਜੇ ਵੀਹ ਨਾ ਦਊਗੀ ਤੇ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਜੀ। ਇਹ ਵੀ ਸੋਹਣੇ ਢਾਂਚੇ ਦੀ ਆ, ਸਿੰਗਲ ਹੱਡੀ ਦੀ ਆ। ਤੇ ਸਿੰਗ ਦੀ ਗੱਲ ਕਰੀਏ ਤਾਂ ਇਹਨੂੰ ਵੀ ਬਿਲਕੁਲ ਪਤਲਾ ਬਰੀਕ ਸਿੰਗ ਲੱਗਾ ਏ, ਪੂਰੀ ਬਿੱਲੀ ਆ, ਮਾਰਕਿੰਗ ਪੂਰੀ ਪ੍ਰੋਪਰ ਚਾਰੇ ਪੈਰਾਂ ਤੇ ਆ। ਹਵਾਨੇ ਤੇ ਤੁਸੀਂ ਵੇਖ ਸਕਦੇ ਥਣਾਂ ਦੇ ਵਿੱਚ ਗੈਪ ਬਹੁਤ ਸੋਹਣਾ ਵਾ ਤੇ ਪੂਰਾ ਮੋਟਾ ਮੋਟਾ ਥਣ ਲੱਗਾ ਵਾ।
ਰੂੰ ਵਰਗੀ
ਚੋਣ ਚਾਣ ਵੀ ਬਹੁਤ ਚੰਗੀ ਨਿਕਲੂਗੀ।
ਸੌਦਾ ਕਰ ਲਿਆ ਕੋਈ ਤੇ ਸੂਈ ਖੜੇ, ਇਹ ਨਹੀਂ ਮੈਂ ਕਹਿੰਦੇ ਦੁੱਧ ਵੀ ਅਠਾਰਾਂ ਕਿਲੋ ਮਿਣ ਕੇ ਖੜੇ ਕੰਡੇ ਦੇ ਰੱਖ ਕੇ।
ਬਿਲਕੁਲ ਬਿਲਕੁਲ। ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ, ਬਿੰਦੀ ਮਗਰ ਹਵਾਨੇ ਤੇ ਤੁਸੀਂ ਵੇਖ ਸਕਦੇ, ਓਨਾ ਹੀ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ।
ਅਜੇ ਅਜੇ ਬਾਨਾ ਮੈਂ ਨੇ ਮੈਂ ਨਹੀਂ ਬਣੀ
ਅਜੇ ਤਕਰੀਬਨ ਤਿੰਨ ਚਾਰ ਦਿਨ ਦੀ ਕੱਚੀ ਮੰਨ ਲਓ ਵੀ ਇੰਨੇ ਕੁ ਦਿਨ ਇਹਨੇ ਲੈ ਜਾਣੇ ਸੂਣ ਦੇ ਵਿੱਚ। ਉਹ ਇਹ ਸੋਹਣੇ ਢਾਂਚੇ ਦੀ ਆ।
ਲੈ ਰਾ, ਮੈਂ ਦੂਜੀ ਖੋਲ ਕੇ ਲੈ।
ਸੋ ਇਹ ਵੀ ਤੁਹਾਨੂੰ ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਿੰਨੇ ਆ। ਇੱਥੋਂ ਤੁਸੀਂ ਝੋਟੀ ਤੁਰਦੀ ਇੱਕ ਵਾਰੀ ਦੇਖ ਸਕਦੇ ਜੇ, ਇਹਦਾ ਢਾਂਚਾ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ। ਸੋਹਣੇ ਢਾਂਚੇ ਦੀ ਆ ਵੀ, ਚੰਗੇ ਕੱਦ ਕਾਠ ਦੀ ਆ, ਬੇਲ ਬੂਲ ਵੀ ਬਹੁਤ ਚੰਗੀ ਆ। ਆਸ ਆ ਕਿ ਵੀਰ ਕਹਿੰਦੇ ਵੀ ਦੁੱਧ ਅਠਾਰਾਂ ਕਿਲੋ ਤੇ ਪੱਕਾ ਦਊਗੀ। ਪਿਛਲੀ ਵਾਰ ਇਹਨੇ ਦੂਜੇ ਸੂਏ ਦੁੱਧ ਅਠਾਰਾਂ ਕਿਲੋ ਦਿੱਤਾ ਹੈ ਤੇ ਐਤਕੀ ਉਮੀਦ ਹੈ ਇਹਦੀ ਵੈਸੇ ਦੁੱਧੋਂ ਵਧਣ ਦੀ। ਸੋ ਇੱਥੋਂ ਤੁਸੀਂ ਇਹਦਾ ਢਾਂਚਾ ਚੈੱਕ ਕਰ ਸਕਦੇ ਤੇ ਇਹਦੀ ਅਡਰ ਕੁਆਲਿਟੀ।
ਬਹੁਤ ਸੋਹਣਾ ਥਣ ਲੱਗਾ ਹੈ ਤੇ ਢਾਂਚਾ ਵੀ ਬਹੁਤ ਸੋਹਣਾ, ਸਿੰਗਲ ਹੱਡੀ ਦੀ ਮੱਝ। ਸੋ ਇਹਦੀ ਰੇਟ ਦੀ ਗੱਲ ਕਰੀਏ ਤਾਂ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਜੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਇਹਦਾ ਰੇਟ ਪੁੱਛ ਸਕਦੇ ਜੇ। ਦੋਸਤੋ, ਇੱਕ ਸਾਹਮਣੇ ਝੋਟੀ ਦਿਖਾਉਣ ਲੱਗਾ ਤੁਹਾਨੂੰ, ਨਗੀਨਾ ਹੀ ਆ ਝੋਟੀ, ਬਿਊਟੀ ਵਾਲੇ ਪੱਖ ਤੋਂ ਤੇ ਢਾਂਚੇ ਤੋਂ ਵੀ ਬਹੁਤ ਸੋਹਣੀ ਆ। ਇਹਦੀ ਅਡਰ ਕੁਆਲਿਟੀ ਬਾ ਕਮਾਲ ਆ ਤੇ ਬੱਚਾ ਇਹਦੇ ਮਗਰ ਮੇਲ ਕਾਫ ਆ। ਅੱਜ ਪੁੱਛਦੇ ਆ ਵੀਰ ਹੋਣਾ ਨੂੰ ਵੀ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਕਿੰਨਾ ਦੁੱਧ ਹਾਜ਼ਰ ਆ। ਹਾਂਜੀ ਵੀਰ ਜੀ, ਇਹਦੇ ਬਾਰੇ ਡਿਟੇਲ ਦਿਓ ਜੇ, ਇਹ ਕਿੰਨੇ ਦਿਨਾਂ ਦੀ ਸੂਈ ਜੇ?
ਅੱਠਾਂ ਦਿਨਾਂ ਦੀ ਵੀ ਜੀ ਸੂਈ ਆ, ਪੰਦਰਾਂ ਕਿਲੋ ਕੰਡੇ ਦੇ ਰੱਖ ਕੇ ਦੁੱਧ ਖੜ ਸਕਦੇ ਜੇ।
ਠੀਕ ਜੇ। ਪੰਦਰਾਂ ਕਿਲੋ ਜਿਹੜਾ ਰੈਡੀ।
ਤੇ ਜੇ ਰਹਿ ਗਈ ਰਹਿ ਗਈ ਅੱਠ ਸੱਤ ਦਿਨ ਟਪਾਵਾਂਗੇ, ਥੱਲੇ ਨਹੀਂ ਆਉਣ ਦਿੰਦੇ।
ਠੀਕ ਠੀਕ ਜੀ,
ਕਿਉਂ ਸਾਂਭ ਤਾਂ ਫਿਰ ਕਰਨੀ ਪੈਂਦੀ ਜੇ ਆਪਾਂ ਆਖੀਏ ਵੀ ਨਾ।
ਬਿਲਕੁਲ ਬਿਲਕੁਲ। ਇਹਦਾ ਢਾਂਚਾ ਤੁਸੀਂ ਇਥੋਂ ਅਡਰ ਕੁਆਲਿਟੀ ਵੇਖ ਸਕਦੇ ਜੇ।
ਇਹਨੂੰ ਕੱਲ ਇੱਕ ਸੌ ਚਾਰ ਬੁਖਾਰ ਹੋ ਗਿਆ ਕੱਲ,
ਅੱਛਾ ਜੀ,
ਜਾਂ ਟੱਪਦੀ ਫਿਰ ਨਹੀਂ ਦੇਖੀ।
ਬਿਲਕੁਲ ਬਿਲਕੁਲ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਉਹ ਵੇਖ ਸਕਦੇ ਜੇ, ਬਹੁਤ ਸੋਹਣੇ ਖੁੱਲੇ ਅਡਰ ਦੀ ਆ ਤੇ ਢਾਂਚਾ ਵੀ ਇਹਦਾ ਬੜਾ ਸੋਹਣਾ ਹੈ। ਸੋ ਇਹ ਨੀਲੀ ਰਾਵੀ ਦੇ ਵਿੱਚ ਚਾਰੇ ਪੈਰ ਮਾਰਕਿੰਗ ਪੂਰੀ ਕਰਦੀ ਆ ਤੇ ਅੱਖ ਉੱਖ ਤੇ ਫੇਸ ਦੀ ਗੱਲ ਕਰੀਏ, ਬਹੁਤ ਸੋਹਣਾ ਇਹਦਾ ਫੇਸ ਆ। ਇੱਥੋਂ ਤੁਸੀਂ ਫੇਰ ਇੱਕ ਵਾਰੀ ਥਣ ਦੀ ਕੁਆਲਿਟੀ ਇਹਦੀ ਅਡਰ ਦੀ ਵੇਖ ਸਕਦੇ ਜੇ। ਬੱਚਾ ਇਹਦੇ ਮਗਰ ਮੇਲ ਕਾਫ ਆ ਗਿਆ। ਇਹ ਭਾਜੀ ਕੀ ਉਮੀਦ ਹੈ ਕਿ ਇਹ ਕਿੰਨਵਾਂ ਸੂਆ ਸੂਈ ਆ? ਸੂਆ ਐਰ ਕੀ ਕਿੰਨਵਾਂ ਸੂਈ ਜੇ?
ਸੂਆ ਦੂਜਾ ਜੀ, ਦੂਜਾ ਸੂਆ ਸੂਈ
ਦੂਜਾ ਸੂਈ ਆ। ਠੀਕ ਜੇ, ਵੇਖਣ ਨੂੰ ਤਾਂ ਵੈਸੇ ਪਹਿਲਾਂ ਨਹੀਂ ਲੱਗਦੀ ਆ।
ਹੈ ਹੀ ਪਹਿਲਣ ਆ,
ਠੀਕ ਆ,
ਪਰ ਆਪਾਂ ਦੂਜੇ ਕਹਿ ਕੇ ਵੇਚਣੀ ਆ,
ਠੀਕ ਠੀਕ ਆ, ਠੀਕ ਆ। ਸੋ ਇਹਦੇ
ਕਿਉਂ ਥਣਾ ਥੁਣਾ ਤਾਂ ਕੋਈ ਮੰਨਦਾ ਨਹੀਂ ਵੀ ਇਹ ਪਹਿਲਣ ਆ।
ਬੇ ਆਹ ਥਾਣਾ ਥਾਣਾ ਇਹਨੂੰ
ਤੇ ਇੱਕ ਦੋ ਬੰਦਿਆਂ ਦਾ ਸੁਭਾਅ, ਉਹ ਕਹਿੰਦੇ ਦੂਜੇ ਨੇ ਮਹਾਂਵੀਰ, ਆਪਾਂ ਦੂਜੇ ਨਹੀਂ ਕਹਿੰਦੇ। ਹੋਰ ਦੱਸੋ ਗੱਲ ਕੋਈ ਜਾਂ ਤਾਂ ਕੋਈ ਲੁਕੀ ਛੁਪੀ ਚੀਜ਼ ਆ, ਉਹਦੀ ਤੇ ਗੱਲ ਹੋਈ
ਬਿਲਕੁਲ ਬਿਲਕੁਲ, ਥਾਣੇ ਨੂੰ ਦੂਜੇ ਮੱਝਾਂ ਵਾਲਾ ਲੱਗਾ ਵਾ। ਹਾਂਜੀ,
ਹੈ ਹੀ ਸਾਹਮਣੇ, ਇਹਨੂੰ ਭਾਵੇਂ ਪੰਜਵੇਂ ਸੂਏ ਕੋ ਗਿਣ ਲੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ ਹਾਂ, ਜਦੋਂ ਅਗਲਾ ਭਗਾੜ ਬਹਿਸ ਕਰਦਾ ਵੀ ਨਹੀਂ ਇਹ ਦੂਜੇ ਨਾਲ ਜਾਂ ਦੂਜੇ ਨੇ ਆ,
ਠੀਕ ਠੀਕ ਆ। ਆਓ ਆਪਣੀ ਸਮਝ ਲਾ ਲੇ, ਭਾਵੇਂ ਕੋਈ ਪਹਿਲਾਂ ਸਮਝ ਲੈ ਭਾਵੇਂ ਦੂਜਿਆਂ ਸਮਝ ਲੈ।
ਬਾ ਇਹਨੂੰ ਪਹਿਲਣ ਗਿਣ ਲੈ, ਭਾਵੇਂ ਜੋ ਕੋ ਸਾਹਮਣੇ ਕੋ ਲੁਕਿਆ ਨਹੀਂ ਕੋ ਹੈਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਆਸ ਆ ਵੀ ਦੁੱਧ ਵਧੂਗੀ ਅਜੇ?
ਪੰਦਰਾਂ ਕਿਲੋ ਤਾਂ ਕੰਡੇ ਤੇ ਹੋਣੇ ਨਾ, ਜਿਹੜਾ ਮਰਜ਼ੀ ਖੜੇ
ਠੀਕ ਆ, ਅਜੇ ਮੈਲੇ ਨਹੀਂ ਲੱਗੀ।
ਨਾ, ਮੈਲੇ ਨਹੀਂ ਲੱਗੀ।
ਠੀਕ ਠੀਕ ਆ। ਤੇ ਫਿਰ ਤਾਂ ਦੁੱਧ ਬਹੁਤ ਚੰਗਾ ਇਹਨੂੰ ਕਰਨਾ ਚਾਹੀਦਾ ਵਾ।
ਨਾਲੇ ਜਿਹੜਾ ਮੌਕੇ ਤੇ ਹੈਗਾ ਅਸੀਂ ਤਾਂ ਉਹ ਦੱਸਣਾ ਆ, ਕੋਈ ਘਟਣ ਵਾਲੀ ਤੇ ਗੱਲ ਹੈ ਨਹੀਂ, ਤੰਦਰੁਸਤ ਰਵੇ ਮੈਂ ਤਾਂ ਵਧੂਗਾ ਹੀ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਜੀ। ਇਹਨੂੰ ਤੋਰੀਏ ਇੱਕ ਵਾਰੀ, ਖੋਲਿਓ ਮਾੜੀ। ਸੋ ਬਹੁਤ ਸੋਹਣੀ ਇਹਦੀ ਪੂਛ ਦੀ ਗੱਲ ਕਰੀਏ ਤਾਂ ਥੱਲੇ ਪੈਰਾਂ ਤੱਕ ਲੱਗਦੀ ਆ, ਤੁਸੀਂ ਵੇਖ ਸਕਦੇ ਜੇ। ਤੇ ਝੋਟੀ ਦਾ ਢਾਂਚਾ ਵੀ ਬਹੁਤ ਸੋਹਣਾ ਵਾ ਤੇ ਆ ਬੱਚਾ ਇਹਦੇ ਮਗਰ ਮੇਲ ਕਾਫ। ਸੋ ਇੱਥੋਂ ਤੁਸੀਂ ਇਹਦੀ ਤੁਰਦੀ ਦੀ ਫੇਸ ਦੀ ਕੁਆਲਿਟੀ ਦੇ ਢਾਂਚਾ ਨੋਟ ਕਰ ਸਕਦੇ। ਸੋਹਣੇ ਢਾਂਚੇ ਦੀ ਆ, ਹਾਈਟ ਲੈਂਥ ਦੀ ਝੋਟੀ ਬਹੁਤ ਸੋਹਣੀ ਆ, ਨੀਲੀ ਰਾਵੀ ਦੇ ਵਿੱਚ ਮਧਰੀ ਗੋਡੀ ਦੀ। ਤੇ ਇਹਦਾ ਅਡਰ ਜਿਹੜਾ ਵਾ ਉਹ ਜੇ ਉੱਤੋਂ ਤੁਹਾਨੂੰ ਮੈਂ ਦਿਖਾਵਾਂ ਤੇ ਤਕਰੀਬਨ ਉਤੋਂ ਇੱਕ ਗਿੱਠ ਤੋਂ ਪਲੱਸ ਜਿਹੜਾ ਉਹ ਚੌੜਾ ਵਾ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਸੋਹਣੀ ਆ। ਗੈਪ ਇੱਥੋਂ ਤੁਸੀਂ ਦੂਰੋਂ ਵੇਖ ਸਕਦੇ। ਇੱਕ ਵਾਰੀ ਮੈਂ ਇੱਥੇ ਫੇਸ ਦੀ ਕੁਆਲਿਟੀ ਦਿਖਾ ਦਾਂ, ਘੁਮਾ ਦਿਓ ਇੱਕ ਵਾਰੀ ਫੇਰ ਮਾੜੀ ਜਿਹੀ।
ਸੋ ਸਿੰਗ ਇਹਨੂੰ ਬਿਲਕੁਲ ਛੋਟਾ ਲੱਗਾ ਵਾ। ਵੀਰ ਕਹਿੰਦੇ ਵੀ ਭਾਵੇਂ ਤੁਸੀਂ ਪਹਿਲਣ ਮੰਨ ਲਿਓ ਤੇ ਭਾਵੇਂ ਦੂਜਣ ਮੰਨ ਲਿਓ, ਬਾਕੀ ਥਣਾਂ ਤੋਂ ਇਹ ਦੂਜਣ ਆ। ਤੇ ਵੈਸੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਜਿੱਥੋਂ ਇਹਨਾਂ ਖਰੀਦੀ ਆ, ਉਹਨਾਂ ਪਹਿਲਾ ਸੂਆ ਕਹਿ ਕੇ ਦਿੱਤੀ ਆ। ਸੋ ਸੋਹਣੇ ਢਾਂਚੇ ਦੀ ਆ ਝੋਟੀ। ਕਾਲ ਕਰ ਲਿਓ, ਇਹਦਾ ਰੇਟ ਜਿਹੜਾ ਉਹ ਫੋਨ ਦੇ ਉੱਤੇ ਰਹੂਗਾ। ਤੇ ਜਿਹਨੂੰ ਕਿਸੇ ਨੂੰ ਇਹ ਚੰਗੀ ਲੱਗੇ ਝੋਟੀ, ਬਹੁਤ ਸੋਹਣਾ ਨਗੀਨਾ ਵਾ ਇੱਕ ਇਹ ਸੋਹਣੇ ਢਾਂਚੇ ਦੀ। ਪੰਦਰਾਂ ਕਿਲੋ ਦੁੱਧ ਜਿਹੜਾ ਥੱਲੇ ਰੈਡੀ, ਬਿਲਕੁਲ ਕੰਡੇ ਵਾਲਾ। ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ। ਦੋਸਤੋ, ਇੱਕ ਸਾਹਮਣੇ ਝੋਟੀ ਦਿਖਾਉਣ ਲੱਗਾ ਤੁਹਾਨੂੰ ਮੋਹਰਾ ਨਸਲ ਦੀ। ਬਹੁਤ ਸੋਹਣਾ ਢਾਂਚਾ ਇਹਦਾ, ਹਾਈਟ ਲੈਂਥ ਦੀ ਵੀ ਪੂਰੀ ਆ ਝੋਟੀ ਤੇ ਬਿਊਟੀ ਵਾਲੇ ਪੱਖ ਤੋਂ ਵੀ ਪੂਰੀ ਆ। ਅਜੇ ਵੀਰ ਹੁਣੀ ਕਹਿੰਦੇ ਵੀ ਇਹ ਦੂਜਾ ਸੂਆ ਸੂਈ ਆ ਤੇ ਦੰਦਾਂ ਦੇ ਵਿੱਚ ਆ। ਸੋ ਬੱਚਾ ਇਹਦੇ ਮਗਰ ਮੇਲ ਕਾਫ ਆ ਤੇ ਇਹਦੇ ਥੱਲੇ ਦੁੱਧ ਦੀ ਗੱਲ ਕਰੀਏ ਤੇ ਤਕਰੀਬਨ ਅਠਾਰਾਂ ਤੋਂ ਲੈ ਕੇ ਵੀਹ ਕਿਲੋ ਦੁੱਧ ਜਿਹੜਾ ਉਹ ਰੈਡੀ ਆ। ਇਹ ਕਹਿੰਦੇ ਸੇਲ ਹੋ ਗਈ ਆ, ਸੌਦਾ ਇਹਦਾ ਹੋ ਗਿਆ ਵਾ। ਬਾਕੀ ਇੱਕ ਸ਼ੌਂਕੀਆ ਤੌਰ ਤੇ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ ਇਹਦਾ ਢਾਂਚਾ ਤੇ ਇਹਦੀ ਅਡਰ ਦੀ ਗੱਲ ਕਰੀਏ, ਬਹੁਤ ਸੋਹਣਾ। ਇੱਧਰਲੀ ਸਾਈਡ ਤੋਂ ਤੁਸੀਂ ਵੇਖ ਸਕਦੇ ਜੇ, ਬਿਲਕੁਲ ਹਰਿਆਣੇ ਦਾ ਭੁਲੇਖਾ ਪਾਉਂਦੀ ਆ ਝੋਟੀ। ਤੇ ਬਰੀਡ ਵੀ ਮੋਹਰਾ ਦੇ ਵਿੱਚ ਪੂਰੀ ਪਰਫੈਕਟ ਬਰੀਡ ਦੇ ਵਿੱਚ ਆਪਣੇ ਆਪ ਜੇ। ਸੋ ਇਹ ਝੋਟੀ ਤੁਹਾਨੂੰ ਸ਼ੌਂਕੀਆ ਤੌਰ ਤੇ ਦਿਖਾਉਣ ਲੱਗਾ। ਸੋ ਇੱਥੇ ਕਾਫੀ ਗਿਣਤੀ ਦੇ ਵਿੱਚ ਜਾਨਵਰ ਜਿਹੜੇ ਉਹ ਵਿਕਾਊ ਹੁੰਦੇ ਆ, ਹਰ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਦੇ ਆ। ਤੁਸੀਂ ਇੱਥੇ ਵਿਜ਼ਿਟ ਕਰਕੇ ਕਿਸੇ ਵੀ ਤਰ੍ਹਾਂ ਦਾ ਜਾਨਵਰ ਤੁਸੀਂ ਖਰੀਦ ਸਕਦੇ ਜੇ। ਤੋਕੜਾ ਗੱਭਣਾਂ ਵੀ ਮੱਝਾਂ ਤੁਹਾਨੂੰ ਮਿਲ ਜਾਣਗੀਆਂ ਵੱਡੇ ਢਾਂਚੇ ਦੀਆਂ, ਜਿਵੇਂ ਆ ਨੀਲੀ ਰਾਵੀ ਦੀ ਬਹੁਤ ਵੱਡੀ ਮੱਝ, ਅਜੇ ਤਕਰੀਬਨ ਕੋਈ ਦਸ ਪੰਦਰਾਂ ਦਿਨ ਲੈ ਜਾਊਗੀ ਸੂਣ ਦੇ ਵਿੱਚ। ਇਹਦੇ ਅਡਰ ਦੀ ਤੁਸੀਂ ਇੱਥੋਂ ਬਣਤਰ ਵੇਖ ਸਕਦੇ ਜੇ। ਸੋ ਇਹਦੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਢਾਂਚਾ ਇਹਦਾ ਬਹੁਤ ਜ਼ਿਆਦਾ ਹੈਵੀ ਆ, ਪੂਰੇ ਵੱਡੇ ਕੱਦ ਕਾਠ ਦੀ ਹੈ। ਦੋਸਤੋ, ਇੱਕ ਤੁਹਾਨੂੰ ਇਹ ਮੋਹਰਾ ਨਸਲ ਦੀ ਝੋਟੀ ਇੱਕ ਹੋਰ ਦਿਖਾਉਣ ਲੱਗਾ ਹਾਂ। ਇਹ ਪਰਸੋਂ ਦੀ ਸੂਈ ਆ ਤੇ ਬਾਰਾਂ ਕਿਲੋ ਬੌਲਾ ਇਹਦੇ ਥੱਲੇ ਜਿਹੜਾ ਉਹ ਰੈਡੀ ਆ। ਇਹਦੀ ਬਣਤਰ ਵੇਖੋ ਤੁਸੀਂ, ਪਿੱਠ ਪੂੜਾ ਵੇਖੀ ਇਹਦੇ ਉੱਤੇ ਬਿਲਕੁਲ ਜਿਵੇਂ ਕਹਿੰਦੇ ਹੁੰਦੇ ਵੀ ਮੰਜਾ ਡਹਿੰਦਾ ਏ। ਤੇ ਇਹਦਾ ਅਡਰ ਵੀ ਬੜਾ ਸੋਹਣਾ ਹੈ ਤੇ ਫੇਸ ਦੀ ਗੱਲ ਕਰੀਏ ਤੇ ਛੋਟਾ ਸਿੰਗ ਲੱਗਾ ਏ। ਵੇਖੀ ਵੇਖੀ ਮੋਟਰਸਾਈਕਲ ਗਿਆ ਏ, ਡਾਕਲਾ ਡਾਕਲਾ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਏ ਉਹ ਵੇਖ ਸਕਦੇ ਜੇ, ਪੂਰਾ ਚੜਾਈ ਦੇ ਵਿੱਚ ਤੇ ਮੁੱਠੀ ਮੁੱਠੀ ਇਹਨੂੰ ਥਣ ਲੱਗਾ ਵਾ। ਫੇਸ ਵੀ ਬੜਾ ਸੋਹਣਾ ਏ। ਇਹਦੇ ਮਗਰ ਕੱਟੀ ਆ ਤੇ ਅੱਜ ਤਿੰਨ ਦਿਨ ਦੀ ਇਹ ਸੂਈ ਆ, ਪਰਸੋਂ ਦੀ ਸੂਈ ਆ। ਤੇ ਬੌਲਾ ਜਿਹੜਾ ਗੱਲ ਕਰੀਏ ਤੇ ਬਾਰਾਂ ਕਿਲੋ ਵਾਂਗੂ ਵੀਰ ਕਹਿੰਦਾ ਵੀ ਰੈਡੀ ਆ। ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਇਹ ਸੋਹਣੇ ਢਾਂਚੇ ਦੀ ਮੋਹਰਾ ਨਸਲ ਦੀ ਝੋਟੀ, ਦੂਜਾ ਸੂਆ ਸੂਈ ਆ। ਸੋ ਉੱਪਰ ਦਿੱਤੇ ਨੰਬਰ ਤੇ ਕਾਲ ਤੁਸੀਂ ਕਰ ਲਿਓ ਜੇ ਤੁਹਾਨੂੰ ਕੋਈ ਵੀ ਜਾਨਵਰ ਜਿਹੜਾ ਪਸੰਦ ਆਉਂਦਾ ਹੈ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਇੱਕ ਨੀਲੀ ਰਾਵੀ ਦੀ ਵੀ।
ਇਹ ਨੀਲੀ ਰਾਵੀ ਦੀ ਮੱਝ ਜਿਹੜੀ ਆ, ਇਹ ਤੀਜਾ ਸੂਆ ਸੂਈ ਆ। ਇਹ ਥੱਲੇ ਦੁੱਧ ਇਸ ਟਾਈਮ ਸੋਲਾਂ ਕਿਲੋ ਤੋਂ ਪਲੱਸ ਆ, ਰੈਡੀ ਆ। ਸੋ ਇਹਦਾ ਢਾਂਚਾ ਤੇ ਅਡਰ ਕੁਆਲਿਟੀ ਤੁਹਾਨੂੰ ਮੈਂ ਦਿਖਾ ਦਿੰਦਾ ਹੈ ਬੈਕ ਸਾਈਡ ਦੀ ਹੋ ਗਏ। ਬਹੁਤ ਸੋਹਣਾ ਅਡਰ ਲੱਗਾ ਇਹਨੂੰ ਵੀ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਉਹ ਵੇਖ ਸਕਦੇ ਜੇ। ਬੱਚਾ ਇਹਦੇ ਮਗਰ ਕੱਟਾ ਵਾ। ਸੋ ਸੋਹਣੇ ਢਾਂਚੇ ਦੀ ਇਹ ਵੀ ਜਿਹੜੀ ਮੱਝ ਆ, ਇਹ ਫੋਰ ਸੇਲ ਆ। ਸੋ ਇੱਥੋਂ ਤੁਸੀਂ ਇਹਦਾ ਇੱਕ ਵਾਰੀ ਅਡਰ ਜਿਹੜਾ ਉਹ ਫੇਰ ਵੇਖ ਸਕਦੇ ਜੇ। ਬਹੁਤ ਸੋਹਣੀ ਬਣਤਰ ਆ ਤੇ ਥਣ ਵੀ ਇਹਨੂੰ ਸੋਹਣਾ ਲੱਗਾ ਵਾ। ਸੋ ਇਹ ਤੀਜਾ ਸੂਆ ਸੂਈ, ਸੋਲਾਂ ਕਿਲੋ ਤੋਂ ਪਲੱਸ ਦੁੱਧ ਜਿਹੜਾ ਉਹ ਰੈਡੀ ਇਹਦੇ ਥੱਲੇ। ਦੋਸਤੋ, ਇੱਕ ਹੋਰ ਝੋਟੀ ਮੋਹਰਾ ਨਸਲ ਦੀ ਤੁਹਾਨੂੰ ਦਿਖਾਉਣ ਲੱਗਾ ਏ। ਇਹ ਵੀ ਅੱਜ ਤਿੰਨ ਕੁ ਦਿਨ ਦੀ ਸੂਈ ਆ ਤੇ ਤਕਰੀਬਨ ਤੇਰਾਂ ਚੌਦਾਂ ਕਿਲੋ ਬੋਲਾ ਵੀਰ ਕਹਿੰਦਾ ਵੀ ਰੈਡੀ ਇਹਦੇ ਥੱਲੇ। ਅੱਗੇ ਲੈ ਜਾਓ ਮਾੜੀ ਜਿਹੀ, ਘੁਮਾ ਲਓ। ਸੋ ਇਹਦਾ ਢਾਂਚਾ ਤੁਸੀਂ ਫੇਸ ਕੁਆਲਿਟੀ ਤੇ ਬਾਡੀ ਬਣਤਰ ਵੇਖ ਸਕਦੇ ਜੇ। ਅਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੈ ਇਹਨੂੰ, ਮੁੱਠੀ ਮੁੱਠੀ ਥਣ ਲੱਗਾ ਏ ਤੇ ਪੂਰਾ ਗੈਪ ਦੇ ਵਿੱਚ ਥਣ ਆ। ਹਾਈਟ ਲੈਂਥ ਦੀ ਵੀ ਝੋਟੀ ਪੂਰੀ ਆ। ਤੇ ਇੱਥੋਂ ਤੁਸੀਂ ਥੋੜਾ ਬੱਚੇ ਦਾ ਕਰਦੀ ਆ, ਬੱਚਾ ਇਹਦੇ ਮਗਰ ਕੱਟਾ ਵਾ, ਵੇਖੀ ਸੱਟ। ਸੋ ਇੱਥੋਂ ਤੁਸੀਂ ਇਹਦਾ ਫੇਸ ਵੇਖ ਸਕਦੇ ਜੇ। ਤੁਰਦੀ ਦਾ ਅਡਰ ਵੀ ਤੁਹਾਨੂੰ ਜਿਹੜਾ ਮੈਂ ਕਰੀਬ ਕੋਲੋਂ ਦੀ ਹੋ ਕੇ ਦਿਖਾ ਦਿੰਦਾ ਹੈ। ਗੈਪ ਬਹੁਤ ਸੋਹਣਾ ਹੈ, ਤੇਰਾਂ ਕਿਲੋ ਤੋਂ ਪਲੱਸ ਜਿਹੜਾ ਬੋਲਾ ਇਹਦੇ ਥੱਲੇ ਰੈਡੀ ਆ, ਅੱਜ ਤਿੰਨ ਦਿਨ ਦੀ ਸੂਈ ਥੱਲੇ। ਸੋ ਇਹ ਵੀ ਫੋਰ ਸੇਲ ਆ। ਸੋ ਜੇ ਕਿਸੇ ਵੀਰ ਨੇ ਪੈਸੇ ਥੋੜੇ ਲਾਉਣੇ ਆ ਤੇ ਆਹ ਝੋਟੀ ਜਿਹੜੀ ਆ, ਇਹ ਡੇਢ ਮਹੀਨੇ ਦੀ ਸੂਈ ਤੇ ਮਗਰ ਇਹਦੇ ਬੱਚਾ ਵੀ ਕੱਟੀ ਆ ਤੇ ਦੁੱਧ ਇਹਦੇ ਥੱਲੇ ਬਾਰਾਂ ਕਿਲੋ ਜਿਹੜਾ ਉਹ ਰੈਡੀ ਆ। ਸੋਹਣੇ ਢਾਂਚੇ ਦੀ ਮੋਹਰਾ ਨਸਲ ਦੇ ਵਿੱਚ ਪੈਂਦੀ ਆ। ਇਹਦੀ ਫੇਸ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਇੱਥੋਂ ਦਿਖਾ ਦਿੰਨਾ ਹੈ। ਸੋ ਇਹ ਡੇਢ ਮਹੀਨੇ ਦੀ ਤਕਰੀਬਨ ਵੀਰ ਕਹਿੰਦੇ ਵੀ ਸੂਈ ਆ ਤੇ ਅਡਰ ਇਹਦਾ ਜਿਹੜਾ ਬਹੁਤ ਸੋਹਣਾ, ਉਨਾ ਹੀ ਅੱਗੇ ਨੂੰ ਤੇ ਉਨਾ ਹੀ ਪਿੱਛੇ ਨੂੰ, ਤੇ ਗੈਪ ਵੀ ਥਣਾਂ ਦੇ ਵਿੱਚ ਸੋਹਣਾ ਵਾ। ਕੋਈ ਟਾਈਮ ਵਗੈਰਾ ਨਹੀਂ ਲੱਗਾ, ਬਿਲਕੁਲ ਤੁਸੀਂ ਥਣ ਵੇਖ ਸਕਦੇ, ਕੋਈ ਪਸਮਾ ਦੇ ਵਿੱਚ ਨਹੀਂ ਗੇ। ਸੋ ਇਹਦਾ ਪਿੱਠ ਪੂੜਾ ਬਹੁਤ ਸੋਹਣਾ ਵਾ, ਸੋਹਣੇ ਢਾਂਚੇ ਦੀ ਆ। ਇਧਰਲੀ ਸਾਈਡ ਹਵਾਨੇ ਦੇ ਉੱਤੇ ਵੇਨਸ ਜਿਹੜੀਆਂ ਅਡਰ ਤੇ ਤੁਸੀਂ ਵੇਖ ਸਕਦੇ ਜੇ। ਸੋ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਜਿਹੜਾ ਉਹ ਰੈਡੀ ਆ ਤੇ ਬੱਚਾ ਇਹਦੇ ਮਗਰ ਕੱਟੀ ਆ। ਸੋ ਜਿਸ ਕਿਸੇ ਨੇ ਵੀ ਪੈਸੇ ਥੋੜੇ ਲਾਉਣੇ ਹੋਣ, ਬਜਟ ਥੋੜਾ ਹੋਵੇ, ਉਹ ਇਸ ਮੱਝ ਲਈ ਕੰਟੈਕਟ ਕਰ ਸਕਦਾ, ਕਾਲ ਕਰ ਸਕਦਾ ਹੈ। ਮੇਬੀ ਇਹ ਲਾਸਟ ਦੇ ਵਿੱਚ ਇਹੀ ਮੱਝ ਹੋਊਗੀ। ਵੀਡੀਓ ਦੀ ਇੱਥੇ ਆਪਾਂ ਸਮਾਪਤੀ ਕਰਾਂਗੇ। ਸੋ ਮਿਲਦੇ ਹਾਂ ਦੋਸਤੋ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਇੱਥੇ ਰੋਕਦੇ ਹਾਂ ਅੱਜ, ਤੇ ਇਸ ਵੀਡੀਓ ਦੇ ਵਿੱਚ ਤਕਰੀਬਨ ਤੁਹਾਨੂੰ ਕੋਈ ਅੱਠ ਨੌ ਨਗ ਜਿਹੜੇ ਉਹ ਦਿਖਾਏ ਆ ਤੇ ਸਪੈਸ਼ਲ ਜਿਹੜਾ ਅੱਜ ਦਾ ਕੋਕਾ ਪੀਸ ਰਿਹਾ ਹੈ ਉਹ ਇਹ ਨੀਲੀ ਰਾਵੀ ਦੀ ਝੋਟੀ, ਤਾਜੀ ਸੂਈ, ਦੁੱਧ ਪੰਦਰਾਂ ਕਿਲੋ ਰੈਡੀ ਤੇ ਮਗਰ ਇਹਦੇ ਬੱਚਾ ਜਿਹੜਾ ਉਹ ਕੱਟਾ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।